ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਤਨੂ ਸ਼ਰਮਾ। ਆਓ ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਤੇ। patiala ਤੋਂ m.p dr dharmvir gandhi ਨੇ ਅਨੰਤਨਾਗ ਵਿਖੇ ਅਮਰਨਾਥ ਯਾਤਰੀਆਂ ਉੱਤੇ ਹੋਏ ਹਮਲੇ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ। ਡਾਕਟਰ ਗਾਂਧੀ patiala ਵਿਖੇ Jagbani ਨਾਲ ਗੱਲਬਾਤ ਕਰ ਰਹੇ ਸਨ।
ਜਦੋਂ ਸਰਕਾਰ ਵੱਲੋਂ ਤੀਹ ਚਾਲੀ ਐਡਵਾਈਜ਼ਰਾਂ ਇੱਕ ਚੇਤਾਵਨੀ ਦਿੱਤੀਆਂ ਗਈਆਂ ਸੀਗੀਆਂ ਕਿ ਇਸ ਵਾਰ ਜਿਹੜੀ ਲਸ਼ਕਰ ਤਾਇਬਾ ਹੈਗੀ ਹੈ ਉਹ ਉਹ ਹਮਲਾ ਕਰੂਗੀ ਅਮਰਨਾਥ ਯਾਤਰੀਆਂ ਤੇ, ਉਸ ਦੇ ਬਾਵਜੂਦ ਹਮਲਾ ਹੋਇਆ ਹੈਗਾ ਹੈ। ਤੇ ਇਹ ਬੜੀ ਇੱਕ ਹਿੰਦੁਸਤਾਨੀ ਸਰਕਾਰ ਦੀ ਇੰਟੈਲੀਜੈਂਸ ਫੇਲੀਅਰ ਵੀ ਹੈਗੀ ਹੈ।
ਡਾਕਟਰ ਗਾਂਧੀ ਨੇ ਕੇਂਦਰ ਸਰਕਾਰ ਨੂੰ ਯਾਤਰੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਅਪੀਲ ਕੀਤੀ ਹੈ। akali dal ਦੇ ਬੁਲਾਰੇ ਡਾਕਟਰ daljeet cheema ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ syl ਦੇ ਮੁੱਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ ਲਈ ਕਿਹਾ। ਚੀਮਾ ਦਾ ਕਹਿਣਾ ਹੈ ਕਿ ਬਗੈਰ ਪਾਣੀ ਦੇ ਨਹਿਰ ਬਣਾਉਣ ਦਾ ਕੋਈ ਤੁਕ ਨਹੀਂ ਹੈ।
अगर आप पहले नहर की खुदाई कर दें और बाद में पता चले कि पानी किसी को देने लिए नहीं, तो हमने पहले भी ये स्टैंड दे रखा है कि नहर की ज़रूरत नहीं है, नहर नहीं बननी चाहिए, पंजाब के पास कोई फालतू पानी नहीं है, पानी दिया नहीं जा सकता, ज़मीन किसानों को वापस की जा चुकी है, तो इसलिए नहर का कोई मकसद नहीं बनता। तो सरकार को भी इस चीज़ के ऊपर अपना स्टैंड जो है वो लेना चाहिए, स्पष्ट करना चाहिए।
ਚੀਮਾ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਸ ਮੁੱਦੇ ਉੱਤੇ ਸਖਤ ਫੈਸਲਾ ਲੈਣਾ ਚਾਹੀਦਾ ਹੈ। ਲੁਧਿਆਣਾ ਤੋਂ akali dal ਦੇ ਸਾਬਕਾ ਵਿਧਾਇਕ ਮਨਪ੍ਰੀਤ ਸਿੰਘ ਅਯਾਲੀ ਨੇ ਪੰਜਾਬ ਦੀ ਕਾਂਗਰਸ ਸਰਕਾਰ ਤੋਂ ਪੇਂਡੂ ਵਿਕਾਸ ਗ੍ਰਾਂਟਾਂ ਨੂੰ ਜਾਰੀ ਕਰਨ ਦੀ ਅਪੀਲ ਕੀਤੀ ਹੈ। ਅਯਾਲੀ ਦਾ ਕਹਿਣਾ ਹੈ ਕਿ ਕੈਪਟਨ ਸਰਕਾਰ ਵੱਲੋਂ ਕੀਤੀ ਜਾ ਰਹੀ ਦੇਰੀ ਨਾਲ ਪਿੰਡਾਂ ਦੇ ਵਿਕਾਸ ਕਾਰਜ ਰੁਕੇ ਹੋਏ ਨੇ।
ਕੇਂਦਰ ਸਰਕਾਰ ਵੱਲੋਂ ਜੋ ਪਿੰਡਾਂ ਦੇ ਸਰਬਪੱਖੀ ਵਿਕਾਸ ਦੇ ਲਈ ਤਿੰਨ ਸੌ ਪੰਜ ਕਰੋੜ ਦੀ ਗ੍ਰਾਂਟ ਜਿਹੜੀ ਚੌਦ੍ਹਵੇਂ ਵਿੱਤ ਕਮਿਸ਼ਨ ਦੀ ਜਾਰੀ ਕੀਤੀ ਗਈ ਸੀ, ਇਹ ਗ੍ਰਾਂਟ ਤਕਰੀਬਨ ਪੰਦਰਾਂ ਮਾਰਚ ਦੀ ਪੰਜਾਬ ਸਰਕਾਰ ਕੋਲ ਆਈ ਹੋਈ ਹੈ, ਲੇਕਿਨ ਚਾਰ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਇਹ ਪੈਸਾ ਜਿਹੜਾ ਇਹ ਪੰਚਾਇਤਾਂ ਨੂੰ ਰਿਲੀਜ਼ ਨਹੀਂ ਹੋਇਆ, ਜਿਹਦੇ ਨਾਲ ਸਾਰੇ ਜਿਹੜੇ ਪੰਚਾਇਤਾਂ ਦੇ ਕੰਮ ਨੇ ਉਹ ਠੱਪ ਹੋ ਗਏ ਨੇ, ਕਿਉਂਕਿ ਇਹ ਗ੍ਰਾਂਟ ਜਾਰੀ ਹੋਣ ਤੋਂ ਬਾਅਦ ਇਹਦੇ ਖਰਚਣ ਤੋਂ ਬਾਅਦ ਇਹਦੇ ਯੂਟੀਲਾਈਜੇਸ਼ਨ ਸਰਟੀਫਿਕੇਟ ਭੇਜੇ ਜਾਣੇ ਆ ਅਤੇ ਉਹਦੇ ਨਾਲ ਅਗਲੀ ਕਿਸ਼ਤ ਵੀ ਮਿਲਣੀ ਆ।
ਜ਼ਿਕਰਯੋਗ ਹੈ ਕਿ ਸੱਤਾ ਵਿੱਚ ਕਾਬਜ ਹੁੰਦੇ ਸਾਰ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਪਿੰਡਾਂ ਨੂੰ ਜਾਰੀ ਹੋਈ ਗ੍ਰਾਂਟ ਰੋਕ ਦਿੱਤੀ ਗਈ ਸੀ। ਸਰਕਾਰ ਵੱਲੋਂ ਫਿਲਹਾਲ ਸਾਰੇ ਪ੍ਰੋਜੈਕਟਾਂ ਦਾ ਆਡਿਟ ਕਰਵਾਇਆ ਜਾ ਰਿਹਾ ਹੈ। ਦੀਨਾਨਗਰ ਦੇ ਪਿੰਡ ਮਗਰਮੁੱਦੀਆਂ ਵਿੱਚ ਕੁਝ ਵਿਅਕਤੀਆਂ ਵੱਲੋਂ ਇੱਕ ਬਜ਼ੁਰਗ ਦਾ ਇੱਟ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਉਸ ਦੀ ਪਤਨੀ ਜ਼ਖਮੀ ਹੋ ਗਈ। ਸੁਰਜਨ ਸਿੰਘ ਦਾ ਪਿੰਡ ਦੇ ਰਹਿਣ ਵਾਲੇ ਰਮਨਦੀਪ ਦੇ ਨਾਲ ਰਸਤੇ 'ਚੋਂ ਲੰਘਣ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਰਮਨਦੀਪ ਨੇ ਸਾਥੀਆਂ ਸਮੇਤ ਸੁਰਜਨ ਦੀ ਹਵੇਲੀ ਵਿੱਚ ਆ ਕੇ ਹਮਲਾ ਕਰ ਦਿੱਤਾ ਤੇ ਸੁਰਜਨ ਦੇ ਪਿਤਾ ਨੂੰ ਇੱਟ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਇਹਨਾਂ ਮਿਲਿਆ ਪਹਿਲੇ ਰਾਹ ਰੋਕਿਆ, ਇਹ ਘੋੜੀ ਡਾਈ ਆ ਪਹਿਲੇ ਟਰੈਕਟਰ ਰੱਖੇ ਨਾ। ਉਸ ਤੋਂ ਬਾਅਦ ਮੈਂ ਉਸ ਟਰੈਕਟਰ ਲੈ ਕੇ ਹਵੇਲੀ ਆਪਣੀ ਵੜ ਗਿਆ ਭਜਾ ਕੇ। ਇਹ ਮੇਰੇ ਬਗਰ ਹਵੇਲੀ ਵਿੱਚ ਮੈਨੂੰ ਆ ਕੇ ਪੈ ਗਿਆ। ਪੈਂਦਿਆਂ ਰਮਨਦੀਪ ਨੇ ਮੇਰੇ ਡੈਡੀ ਦੇ ਸਿਰ ਵਿੱਚ ਇੱਟ ਮਾਰੀ।
ਫਿਲਹਾਲ ਦੋਸ਼ੀ ਪੁਲਿਸ ਦੀ ਗ੍ਰਿਫਤ 'ਚੋਂ ਹਲੇ ਬਾਹਰ ਨੇ, ਜਿਨ੍ਹਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਪਿੰਡ ਮੁੰਡੀਆਂ ਕਲਾਂ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਆਏ ਇੱਕ ਵਿਅਕਤੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਉਤੇ ਸਿੱਖ ਸੰਗਤਾਂ ਵਿੱਚ ਰੋਸ ਦੀ ਲਹਿਰ ਫੈਲ ਗਈ। ਸੇਵਾ ਕਰਨ ਆਏ ਵਿਅਕਤੀ ਨੇ ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਫਾੜ ਦਿੱਤੇ ਤੇ ਫਿਰ ਪੁਲਿਸ ਚੌਂਕੀ ਜਾ ਕੇ ਆਪਣੇ ਆਪ ਨੂੰ ਪੁਲਿਸ ਹਵਾਲੇ ਕਰ ਦਿੱਤਾ। ਇਸ ਮੰਦਭਾਗੀ ਘਟਨਾ ਤੋਂ ਬਾਅਦ ਰੋਸ ਵਿੱਚ ਆਈਆਂ ਸਿੱਖ ਸੰਗਤਾਂ ਨੇ chandigarh ਰੋਡ ਜਾਮ ਕਰ ਧਰਨਾ ਲਗਾ ਦਿੱਤਾ।
ਹਾਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹੁਣ ਫਿਰ ਬੇਅਦਬੀ ਹੋਈ ਹੈ ਮਹਾਰਾਜ ਦੀ। ਪ੍ਰਸ਼ਾਸਨ ਕਹਿੰਦਾ ਬੰਦਾ ਸਾਡੇ ਕੋਲ ਹੈ, ਸਾਨੂੰ ਉਹਦਾ ਨਾਂ ਨਹੀਂ ਦੱਸਿਆ, ਉਹ ਕਿੱਥੇ ਦਾ ਰਹਿਣ ਵਾਲਾ ਹੈ, ਪੁਲਿਸ ਨੇ ਐਕਸ਼ਨ ਕੀ ਲਿਆ, ਇਸ ਸਮੇਂ ਉਹ ਬੰਦਾ ਕਿੱਥੇ ਮੌਜੂਦ ਹੈ, ਇਹ ਗੱਲਾਂ ਸੰਗਤਾਂ ਤੱਕ ਨਹੀਂ ਪਹੁੰਚੀਆਂ।
ਲੋਕ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕਰ ਰਹੇ ਨੇ ਤਾਂ ਜੋ ਫਿਰ ਤੋਂ ਕੋਈ ਵਿਅਕਤੀ ਅਜਿਹਾ ਕਰਨ ਦੀ ਕੋਸ਼ਿਸ਼ ਨਾ ਕਰ ਸਕੇ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਕੁਝ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Jagbani ਟੀਵੀ ਨਾਲ।